ਇੱਥੋਂ ਦੇ ਟੀਚਰ ਵੈਲਿਡ ਨਹੀਂ। ਵੀਰੇ, ਇੱਕ ਮਿੰਟ, ਮੇਰੀ ਗੱਲ ਸੁਣ ਲਓ ਇੱਕ ਵਾਰੀ। ਜਦੋਂ ਕਾਲਜ ਹੀ ਵੈਲਿਡ ਨਹੀਂ, ਪੜ੍ਹੇ ਬੱਚੇ ਵੈਲਿਡ ਨਹੀਂ, ਟੀਚਰ ਵੈਲਿਡ ਨਹੀਂ, ਉਹ ਤੁਹਾਡਾ ਟ੍ਰੀਟਮੈਂਟ ਕੀ ਕਰਨਗੇ?
ਸਾਡੀ ਕੋਈ ਪ੍ਰੋਬਲਮ ਨਹੀਂ।
ਗਲਤ ਮੈਡੀਸਨ।
ਸਾਨੂੰ ਇਹ ਗੱਲ ਦਾ ਦੱਸੋ, ਸਾਨੂੰ ਉਹ ਖੜੇ ਨੇ, ਉਹਨਾਂ ਦਾ ਕੀ?
ਵੀਰੇ, ਮੇਰੀ ਇੱਕ ਗੱਲ ਸੁਣੋ।
ਬੇਜਵਾਨਾਂ ਦਾ ਕੀ?
ਨਹੀਂ ਨਹੀਂ, ਬੱਚਿਆਂ ਨਾਲ ਧੱਕਾ ਬੰਦ ਕਰੋ, ਬੰਦ ਕਰੋ। ਸਾਡੇ ਹੱਕ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਹੱਕ, ਸਾਡੇ ਹੱਕ। ਕੋਈ ਗੱਲ ਨਹੀਂ ਤੁਹਾਡਾ।
ਜੇ ਅੱਜ ਨਾ ਹੋਇਆ, ਸਾਨੂੰ ਵੀਸੀਆਈ ਤੋਂ ਦੁਬਾਰਾ ਤੋਂ ਪਰਮਿਸ਼ਨ ਲੈਣੀ ਪਊਗੀ ਔਰ ਉਹਨਾਂ ਬੱਚਿਆਂ ਦਾ ਸਾਲ ਬਰਬਾਦ ਹੋ ਸਕਦਾ। ਪਲੀਜ਼।
ਪਹਿਲਾਂ ਪੰਜ ਸਾਲ ਬਰਬਾਦ।
ਮੇਰੀ ਇੱਕ ਮਿੰਟ ਪਲੀਜ਼, ਮੇਰੀ ਗੱਲ ਸਮਝੋ। ਔਰ ਦੂਜਾ ਇਹ ਹੈ ਕਿ ਜਿਹੜੇ ਬ- ਸਾਡੇ ਡਿਪਲੋਮਾ ਵਾਲੇ ਸਟੂਡੈਂਟ ਆ, ਉਹਨਾਂ ਦਾ ਵੀ ਐਗਜ਼ਾਮ ਹੈਗਾ। ਤੁਸੀਂ ਪੇਪਰ ਹੋਣ ਦਿਓ, ਤੁਸੀਂ ਸਾਡਾ ਹਸਪੀਟਲ ਚੱਲਣ ਦਿਓ, ਬਾਕੀ ਸਾਰੀਆਂ ਗੱਲਾਂ ਠੀਕ ਨੇ।
ਸਰ, ਜਿਹੜਾ ਡਿਪਲੋਮੇ ਵਾਲਾ ਪੇਪਰ ਆ, ਉਹ ਤੁਸੀਂ ਲੈਣਾ, ਖੁਦ ਲੈਣਾ, ਉਹ ਬੀਸੀਏ ਵੀ ਦੇ ਦੂ। ਇਹਨਾਂ ਨੇ ਸਾਢੇ ਪੰਜ ਸਾਲ ਲਾਏ, ਕੀ ਕਸੂਰ ਸੀ ਸਾਡਾ? ਅਸੀਂ ਗੜਵਾਸੂ ਨੂੰ ਫੀਸ ਵੀ ਅਸੀਂ ਤਿੱਕ ਨਹੀਂ ਭਰੀ। ਉਹਨਾਂ ਨੂੰ ਇੰਟਰਨਸ਼ਿਪ ਦੇ ਪੈਸੇ ਵੀ ਘੱਟ ਮਿਲਦੇ ਆ, ਐਮਬੀਬੀਐਸ ਨਾਲੋਂ ਵੀ ਇੰਟਰਨਸ਼ਿਪ ਦੇ ਪੈਸੇ ਉਹ ਉਹ ਵੀ ਇਹਨਾਂ ਨੂੰ ਟਾਈਮ ਸਿਰ ਨਹੀਂ ਦਿੱਤੇ ਗਏ।
ਇਹ- ਇਹ ਮਸਲਾ-
ਜਿਹੜਾ ਉਹ ਡਿਪਲੋਮਾ ਕਾਲਜ, ਇਹ ਯੂਨੀਵਰਸਿਟੀ ਨੇ ਗੰਦ ਪਾ ਰੱਖਿਆ। ਗੜਵਾਸੂ ਨੇ ਜਿਹੜੇ ਕਾਲਜ ਰਾਣੀ ਡਿਪਲੋਮੇ ਵਾਲੇ ਬੱਚੇ ਆ, ਉਹਨਾਂ ਨੂੰ ਛੇ ਛੇ ਸਾਲ ਦੇ, ਅੱਠ ਅੱਠ ਸਾਲ ਦਾ, ਉਹਨਾਂ ਨੂੰ ਜਿਹੜੀ ਉਹਨਾਂ ਨੇ ਉਹਨਾਂ ਸਿਕਿਉਰਟੀਆਂ ਜਮ੍ਹਾਂ ਕਰਾਈਆਂ, ਉਹਨਾਂ ਨੂੰ ਉਹ ਨਹੀਂ ਮਿਲੀਆਂ ਗਈਆਂ।
ਦੇ ਰਹੇ, ਦੇ ਰਹੇ।
ਉਹ ਉੱਥੇ ਲਾਇਬ੍ਰੇਰੀ ਦੇ ਵਿੱਚ ਆ। ਵੀਰ ਜੀ, ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣਾ ਹੈ, ਤੁਸੀਂ ਇੱਕ ਦਿਨ ਤੁਸੀਂ ਜਿਹੜਾ ਡਿਪਲੋਮਾ ਕਾਲਜ ਆ, ਕਾਲਜ ਰਾਣੀ, ਤੁਸੀਂ ਉੱਥੇ ਨਿਗਾਹ ਮਾਰ ਕੇ ਆਓ ਵੀ ਉੱਥੇ ਕੀ ਗੰਦ ਪਾਇਆ ਹੋਇਆ।
ਨਹੀਂ, ਨਹੀਂ, ਕੋਈ
ਉਹ ਉੱਥੇ ਉੱਥੇ ਇੱਕ ਵੀ ਉਹ- ਉੱਥੇ ਕਿਤਾਬ ਨਹੀਂ ਲਾਇਬ੍ਰੇਰੀ ਦੇ ਵਿੱਚ। ਜ- ਜ- ਜਿਹੜੀ ਲਾਇਬ੍ਰੇਰੀ ਬਣਾਈ ਵੀ ਆ ਇਹਨਾਂ ਨੇ, ਉੱਥੇ ਵੀ ਇਹਨਾਂ ਲਾਇਬ੍ਰੇਰੀ ਸਕੂਟਰ ਮੋਟਰਸਾਈਕਲ ਖੜਦੇ ਨੇ। ਇਹਨਾਂ ਸਾਰਾ ਸਟਾਫ ਇੱਕ ਹੈ, ਬੀਸੀ ਇੱਕ ਹੈ, ਰਜਿਸਟਰਾਰ ਇੱਕ ਹੈ, ਕਿਉਂਕਿ ਬੱਚੇ ਸਾਰੇ ਸਾਡੇ ਨੇ, ਅਸੀਂ ਇੱਥੋਂ ਦੇ ਵਸਨੀਕ ਹਾਂ ਪੰਜਾਬ ਦੇ। ਜਦੋਂ ਸਾਡੇ ਨਾਲ ਪੰਜਾਬੀਆਂ ਨਾਲ ਧੱਕਾ ਹੋਊਗਾ, ਸਾਨੂੰ ਹਰ ਇੱਕ ਜਗ੍ਹਾ ਸਾਰਿਆਂ ਨੂੰ ਇਕੱਠੇ ਹੋ ਕੇ ਬੋਲਣਾ ਪਊਗਾ। ਜਦੋਂ ਕਿ ਬ- ਜਦੋਂ ਬੱਚਿਆਂ ਨੂੰ ਪ੍ਰੈਕਟੀਕਲ ਨਹੀਂ, ਇਹਨਾਂ ਨੂੰ ਕੁਝ ਕਰਾਉਣਗੇ ਨਹੀਂ, ਤਾਂ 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 ਫਿਰ ਅਸੀਂ ਬੋਲਾਂਗੇ। ਜਿਹੜੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਿੰਨੀਆਂ ਵੀ ਨੇ, ਉਹ ਹਰੇਕ ਕੰਮ ਲਈ ਬੋਲਦੀਆਂ ਨੇ। ਸਾਨੂੰ ਵੀ ਬੋਲਣਾ ਪਊਗਾ, ਹਰੇਕ ਗੱਲ ਦੇ ਉੱਤੇ ਬੋਲਣਾ ਪਊਗਾ ਸਾਨੂੰ। ਉਹ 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 ਪਸ਼ੂ ਖੜੇ ਨੇ, ਉਹਨਾਂ ਦਾ ਕੀ ਕਸੂਰ ਹੈ ਇਹਨਾਂ ਦਾ? ਕ- ਇਹਨਾਂ ਨੇ ਅੱਜ ਇੱਥੇ ਕੋਈ ਧਰਨਾ ਨਹੀਂ ਸੀ ਲਾਉਣਾ, ਸਮਾਂ ਦੀ ਆਪਦਾ ਕੰਮ ਕਰੇ ਬੱਚੇ ਆਤੋਂ ਵਾਲੇ ਜਿੰਨੇ ਬੱਚੇ ਨੇ, ਸਾਰੇ ਨੌਕਰੀਆਂ ਲੱਗੇ ਵੇ, ਉਹਨਾਂ ਨੂੰ ਉਧਰੋਂ ਚਿੱਠੀਆਂ ਆਈ ਜਾਂਦੀਆਂ ਨੇ ਵੀ ਜਾਂ ਤੁਸੀਂ ਆਪਦਾ ਲਾਇਸੈਂਸ ਜਮ੍ਹਾਂ ਕਰਾਓ ਜਾਂ ਤੁਹਾਡੀ ਨੌਕਰੀ ਖਤਮ ਆ ਗਈ।
ਲਾਇਆ।
ਹੁਣ ਦੱਸੋ ਜੀ ਵੀ ਬੱਚੇ ਕਿੱਥੇ ਜਾਣ? ਪੱਚੀ ਪੱਚੀ ਲੱਖ ਰੁਪਇਆ ਲਾ ਕੇ ਇੱਕ ਇੱਕ ਬਸਤਾ ਆਪਾਂ ਆਖੀ ਜਾਂਦੇ ਹਾਂ ਵੀ ਜ- ਵੀ ਸਾਡੇ ਬੱਚੇ ਕੈਨੇਡਾ ਜਾਣ ਤੋਂ ਵੀ ਉਧਰੋਂ ਰੁਕਣ, ਵੀ ਉਧਰ ਆ ਕੇ ਦਿਹਾੜੀਆਂ ਕਰਦੇ ਨੌਕਰੀਆਂ। ਜਦੋਂ ਇੱਥੇ ਨੇ ਤੇ ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਦੱਸੋ ਕੀ ਕਰੀਏ ਜੀ ਅਸੀਂ, ਕਿਹੜੇ ਪਾਸੇ? ਸਰਕਾਰ ਨੂੰ ਇਸ ਪਾਸੇ ਇਸ ਪਾਸੇ ਨਿਗਾਹ ਮਾਰੇ ਸੀਐਮ ਸਾਹਿਬ, ਜਿਹੜਾ ਮੰਤਰੀ ਸਾਹਿਬ ਹੈ, ਇਹਨਾਂ ਦਾ ਮਸਲਾ ਛੇਤੀ ਤੋਂ ਛੇਤੀ ਹੱਲ ਕਰੇ। ਇੱਥੇ ਮਤਲਬ ਕਿ ਕਿਸੇ ਦਾ ਕੋਈ ਜੀ ਨਹੀਂ ਕਰਦਾ ਵੀ ਅਸੀਂ ਧੁੱਪੇ ਬੈਠੀਏ।
ਕੀ ਨਾਮ ਆ?
ਸਾਰੀ ਮੇਰਾ ਨਾਮ ਸੰਜੀਵ ਕੁਮਾਰ ਹੈ ਜੀ ਤੇ ਮੇਰੇ ਬੇਟੇ ਨੇ ਇੱਥੋਂ ਡਿਗਰੀ ਕਰੀ ਆ ਸਾਢੇ ਪੰਜ ਸਾਲ ਲੱਗ।
ਕਾਹਦੀ ਡਿਗਰੀ ਕਰੀ?
ਇਹਨਾਂ ਨੇ ਬੀਬੀਐਸ ਡਾਕਟਰੀ ਡਾਕਟਰੀ ਦੀ, ਵੈਟਰਨਰੀ ਦੀ। ਹਾਂਜੀ ਸਰ।
ਹੈਗਾ ਹੁਣ ਮਾਮਲਾ?
ਸਰ, ਹੁਣ ਮਾਮਲਾ ਇਹ ਹੈਗਾ, ਇਹਨਾਂ ਬੱਚਿਆਂ ਨੂੰ ਡਿਗਰੀਆਂ ਵੀ ਮਿਲ ਗਈਆਂ ਸੀਗੀਆਂ, ਇਹਨਾਂ ਨੂੰ ਲਾਇਸੈਂਸ ਹੀ ਮਿਲ ਗਿਆ ਸੀਗਾ, ਜਿਹਨੇ ਪਹਿਲਾਂ ਕੁਛ ਨੇ ਅਪਲਾਈ ਕਰਤਾ ਸੀ। ਫਿਰ ਪਿੱਛੋਂ ਆ ਕੇ ਪਤਾ ਨਹੀਂ ਕੀ ਹੋਇਆ, ਦਿੱਲੀ ਬੀਸੀਆਈ ਦੀ ਕੋਈ ਮੀਟਿੰਗ ਹੋਈ, ਉਹਦੇ ਵਿੱਚ ਉੱਥੇ ਫੈਸਲਾ ਹੋਇਆ, ਇਹ ਜਿਹੜੀ ਚੰਡੀਗੜ੍ਹ ਵਾਲੀ ਜਿਹੜੀ ਬੀਸੀਆਈ ਆ, ਇਹਨਾਂ ਨੇ ਸਾਰੇ ਬੱਚਿਆਂ ਤੋਂ ਲਾਇਸੈਂਸ ਵਾਪਸ ਮੰਗਵਾ ਲਏ। ਉਨ- ਇਹਨਾਂ ਨੂੰ ਦੋ ਤਿੰਨ ਦਿਨ ਦਾ ਟਾਈਮ ਦਿੱਤਾ, ਕਹਿੰਦੇ ਵੀ ਤੁਸੀਂ ਆਪਦੇ ਲਾਇਸੈਂਸ, ਕਹਿੰਦੇ ਵੀ ਸਾਨੂੰ ਵਾਪਸ ਕਰੋ, ਨਹੀਂ ਤਾਂ ਕਹਿੰਦੇ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਹੋਊਗੀ। ਜਿਹੜੇ ਤੁਹਾਨੂੰ ਲਾਇਸੈਂਸ ਮਿਲੇ ਵੇ ਨੇ, ਵੀ ਇਹ ਤੁਹਾਡੇ ਲਾਇਸੈਂਸ ਵੈਲਿਡ ਨਹੀਂ ਹੈਗੇਗੇ, ਵੀ ਤੁਸੀਂ ਹੁਣ ਡਾਕਟਰੀ ਨਹੀਂ ਕਰ ਸਕਦੇ।
ਪ੍ਰਾਈਵੇਟ ਵੀ
ਤੇ ਹੁਣ ਕੀ ਮੈਂ ਇੱਥੋਂ ਦਾ ਡੀਨ ਕੀ ਕਹਿ ਰਿਹਾ?
ਡੀਨ ਕਹਿ ਰਿਹਾ ਜੀ ਵਾ ਸਿਰ ਮਿੱਠੀਆਂ ਗੋਲੀਆਂ ਦਾ ਸਾਰਾ ਕਸੂਰ ਡੀਨ ਦਾ ਹੀ ਹੈ। ਇਹਨਾਂ ਨੇ ਜਦੋਂ ਇੱਥੇ ਬੀਸੀਆਈ ਦੀ ਟੀਮ ਇੱਥੇ ਛੇ ਸੱਤ ਮਹੀਨੇ ਪਹਿਲਾਂ ਆਈ ਸੀਗੀ, ਇਨਸਪੈਕਸ਼ਨ ਕਰਕੇ ਗਈ ਸੀਗੀ, ਜੇ ਉਹਦੀ ਇਹਨਾਂ ਨੇ ਮਸਲਾ ਹੱਲ ਕੀਤਾ ਹੁੰਦਾ, ਹੋ ਜਾਂਦਾ। ਡੀਨ ਦਿੱਲੀ ਉੱਥੇ ਕਹਿੰਦੇ ਮੀਟਿੰਗਾਂ ਕਰਨੀ ਗਿਆ, ਉੱਥੇ ਕੋਈ ਬੀਸੀ ਨਹੀਂ ਸੁਣਦਾ। ਬੀਸੀ ਨੂੰ ਬੱਚੇ ਪਿਛਲੇ ਹਫਤੇ ਮਿਲੇ ਸੀਗੇ ਉੱਥੇ ਲੁਧਿਆਣੇ, ਉੱਥੇ ਵੀ ਇਹੀ ਗੱਲ ਹੋਈ। ਬੀਸੀ ਨੇ ਹੱਥ ਖੜੇ ਕਰਤੇ, ਕਹਿੰਦਾ ਵੀ ਸਾਡੇ ਹੱਥ ਪੱਲੇ ਕੁਝ ਨਹੀਂ ਹੈਗਾ, ਕੋਈ ਸਰਕਾਰ ਨਹੀਂ ਗੱਲ ਸੁਣ ਰਹੀ। ਜਿੱਦਾਂ ਦਾ ਇਹ ਕਾਲਜ ਬਣਿਆ, ਉਦੋਂ ਦੀ ਇਹਨਾਂ ਨੇ ਲੁੱਟ ਮਚਾ ਰੱਖੀ ਹੈਗੀ। ਆਪਾਂ ਨੂੰ ਜਿਹੜੇ ਆਮ ਲੋਕ ਹੈ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿੰਨੀਆਂ ਫੀਸਾਂ, ਕਿੰਨੀਆਂ ਨਹੀਂ। ਯੂਨੀਵਰਸਿਟੀ ਦਾ ਇਹ ਇਹ ਸਰਕਾਰੀ ਕੈਂਪਸ ਹੈ, ਇਹ ਮ- ਇਹ ਆ- ਆ- ਆਪਾਂ ਨੂੰ ਇਹ ਲੱਗਦਾ ਇਹ ਕੋਈ ਪ੍ਰਾਈਵੇਟ ਕਾਲਜ ਨਹੀਂ ਹੈਗਾ ਗਾ। ਜਿੰਨੀ ਫੀਸ ਗੜਵਾਸੂ ਚ ਹੈ, ਉਨੀ ਫੀਸ ਹੀ ਇੱਥੇ ਹੋਣੀ ਚਾਹੀਦੀ ਹੈ ਕੈਂਪਸ। ਜਿਹੜੇ ਬਾਕੀ ਕਾਲਜ ਨੇ ਸਰਕਾਰੀ ਸਾਰੇ, ਉਹਨਾਂ ਦੀ ਸਭ ਦੀ ਫੀਸ ਇੱਕੋ ਹੀ ਹੁੰਦੀ ਹੈ। ਯੂਨੀਵਰਸਿਟੀ ਫੀਸ ਵੀ ਉੱਥੇ ਉਨੀ ਹੁੰਦੀ ਹੈ ਤੇ ਜਿਹੜੇ ਬਾਕੀ ਕਾਲਜ ਹੈ, ਉਹਨਾਂ ਦੀ ਫੀਸ ਵੀ ਉਨੀ ਹੁੰਦੀ ਹੈਗੀ। ਪਰ ਇਹਨਾਂ ਨੇ ਲੁੱਟ ਮਚਾ ਰੱਖੀ ਹੈਗੀ ਇੱਥੇ। ਉੱਥੋਂ ਨਾਲ ਇਹ- ਇਹ ਪਹਿਲੇ ਸਾਲ ਹੀ ਫੀਸ ਵੱਧ ਲੈਂਦੇ ਆ, ਮੁੜ ਕੇ ਹਰ ਸਾਲ ਦਸ ਪਰਸੈਂਟ ਇਹ ਇਨਕਰੀਜ਼ ਕਰਕੇ ਫਿਰ ਫੀਸ ਲੈਂਦੇ ਨੇ ਵਧਾ ਵਧਾ ਕੇ।
ਕਿੰਨੇ ਸਾਲ ਦੀ ਡਿਗਰੀ ਸੀ ਬੱਚੇ ਦੀ?
ਇਹ ਡਿਗਰੀ ਆ ਸਾਢੇ ਪੰਜ ਸਾਲ ਦੀ ਕਿ ਸਾਢੇ ਚਾਰ ਸਾਲ ਦੀ ਇਹ- ਇੱਥੇ ਥਿਉਰੀ ਕਰਾਉਂਦੇ ਆ ਤੇ ਇੱਕ ਸਾਲ ਦਾ ਪ੍ਰੈਕਟੀਕਲ ਹੁੰਦਾ ਜੀ ਇਹਨਾਂ ਦਾ।
ਕਿੰਨੀ ਫੀਸ?
ਫੀਲਡ ਦੇ ਵਿੱਚ ਫੀਸ ਇਹਨਾਂ ਦੀ ਇਹਨਾਂ ਦੀ ਤੇ ਸ਼ੁਰੂ ਦੇ ਵਿੱਚ ਤੁਸੀਂ ਇਹ ਸਮਝ ਲਓ ਤਿੰਨ ਲੱਖ ਤੋਂ ਲੈ ਕੇ ਮੁੜ ਕੇ ਹਰ ਸਾਲ ਦਸ ਲੱਖ ਤੱਕ ਮ- ਮ- ਮਤਲਬ ਕਿ ਵੱਧ ਹੀ ਜਾਂਦੀ ਹੈ।
ਇਹਨਾਂ ਦੀ ਤਿੰਨ ਲੱਖ ਹੈ।
ਹ- ਹਰ ਇਹ- ਇਹ ਹਰ ਸਾਲ ਇਹ ਫ- ਫੀਸ ਵਧਾਉਂਦੇ ਦਸ ਪਰਸੈਂਟ। ਅੱਧੇ ਬੱਚਿਆਂ ਨੇ ਅੱਠ ਅੱਠ ਲੱਖ ਰੁਪਈਆ ਫੀਸ ਭਰੀ ਵੀ ਆ ਸਾਲ ਦੀ।
ਯੂਨੀਵਰਸਿਟੀ ਲੱਖ ਹੈ ਜੀ ਸਰ।
ਇਹਨਾਂ ਨੇ ਅੱਠ ਲੱਖ ਰੁਪਈਆ ਫੀਸ ਵੀ ਭਰੀ ਵੀ ਹੈ ਇਹਨਾਂ ਨੇ ਸਾਲ ਦੀ।
ਅੱਡ ਅੱਡ ਫੀਸਾਂ ਹੁੰਦੀਆਂ।
ਜਦੋਂ ਕਿ ਉੱਥੇ ਟਿਊਸ਼ਨ ਫੀਸ ਹੈ, ਇੱਥੇ ਇੱਥੇ ਟਿਊਸ਼ਨ ਫੀਸ ਹੈ ਮ- ਮ- ਮਤਲਬ ਕਿ ਸਵਾ ਦੋ ਲੱਖ ਰੁਪਈਆ। ਜਿਹੜੀ ਯੂਨੀਵਰਸਿਟੀ ਫੀਸ ਆ ਗਈ, ਉਹ ਮਤਲਬ ਸੱਤਰ ਹਜ਼ਾਰ ਰੁਪਈਆ ਆ ਗਈ ਟਿਊਸ਼ਨ ਫੀਸ ਕੱਲੀ ਸੱਤਰ ਹਜ਼ਾਰ ਰੁਪਈਆ। ਇੱਥੇ ਆ ਸਵਾ ਦੋ ਲੱਖ ਰੁਪਈਆ ਟਿਊਸ਼ਨ ਫੀਸ। ਤੁਸੀਂ ਹੁਣ ਆਪ ਦੇਖ ਲਓ ਜੀ ਵੀ ਕਿੰਨਾ ਫਰਕ ਹੈ, ਕਿੰਨੀ ਲੋਕਾਂ ਨਾਲ ਮਤਲਬ ਕਿ ਵੀ ਲੁੱਟ ਹੋ ਰਹੀ ਹੈ।
ਜੇ ਹੁਣ ਤੁਹਾਡੀ ਨਹੀਂ ਗੱਲ ਸੁਣਦੇ, ਕਰਦਾ ਅੱਗੇ ਕੀ?
ਅੱਗੇ ਜੀ ਅਸੀਂ ਜਿਹੜੀਆਂ ਦੂਜੀਆਂ ਯੂਨੀਅਨ ਹੈਗੀਆਂ, ਜਿਵੇਂ ਕਿਸਾਨ ਯੂਨੀਅਨ, ਮਜ਼ਦੂਰ ਯੂਨੀਅਨ, ਜਿੰਨੀਆਂ ਵੀ ਹੈਗੀਆਂ ਨੇ, ਮਤਲਬ ਕਿ ਵੀ ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਅਸੀਂ ਇਹ- ਅਸੀਂ ਇੱਥੇ ਮਤਲਬ ਕਿ ਵੀ ਵੱਡਾ ਇਕੱਠ ਇੱਥੇ ਕਰਾਂਗੇ। ਅਸੀਂ ਇਹਨਾਂ ਦਾ ਹਰ ਰੋਜ਼ ਇਹੀ ਕੰਮ ਚੱਲੂਗਾ।
ਦਿੱਤੇ ਗਏ ਸੀ, ਇਸ਼ੂ ਕੀਤੇ ਗਏ ਸੀ। ਬਾਅਦ ਚ ਗਵਰਨਮੈਂਟ ਦਾ ਮੈਸੇਜ ਆਉਂਦਾ ਵਾ ਕਿ ਕਾਲਜ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਵੀ ਕਾਰਨ ਕਰਕੇ ਤੁਹਾਡੇ ਲਾਇਸੈਂਸ ਵਾਪਸ ਲਏ ਜਾਂਦੇ ਆ।
ਕਿਹੜੇ ਕਾਰਨ ਕਰਕੇ ਵਾਪਸ ਲਏ?
ਸਰ, ਇਹ ਨਹੀਂ, ਇਹਨਾਂ ਵੱਲੋਂ ਮਾਨਤਾ ਨਹੀਂ ਮਿਲੀ ਕਾਲਜ ਨੂੰ ਕਿ ਡਿਗਰੀ ਸਾਨੂੰ ਜਿਹੜੀ ਮਿਲਣੀ ਸੀਗੀ, ਉਹਦੇ ਲਈ ਕਾਲਜ ਨੂੰ ਮਾਨਤਾ ਹੀ ਨਹੀਂ ਮਿਲੀ। ਤੇ ਹੁਣ ਉਹ ਕੰਮ ਜਿਹੜਾ ਵਾ ਉਹ ਕਾਫੀ ਅੱਗੇ ਜਾ ਰਿਹਾ ਵਾ, ਗਵਰਨਮੈਂਟ ਲੇਟ ਕਰ ਰਹੀ ਆ। ਇਹ ਨਹੀਂ ਪਤਾ ਹੁਣ ਕਾਲਜ ਵੱਲੋਂ ਗੁਸਤਾਖੀ ਹੋਈ ਆ। ਅਸੀਂ ਸਭ ਤੱਕ ਪਹੁੰਚ ਕੀਤੀ ਆ, ਪਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਤੇ ਹੁਣ ਇਹ ਕਹਿ ਰਹੇ ਆ, ਸਾਡੇ ਲਈ ਜਿਹੜੀਆਂ ਜਿੰਨੀਆਂ ਵੀ ਓਪਰਚੁਨਿਟੀ ਸੀਗੀਆਂ, ਸਾਰੀਆਂ ਸਾਡੇ ਕੋਲ ਖੋਹ ਲਿੱਤੀਆਂ ਗਈਆਂ ਵਾ। ਅਸੀਂ ਕਿਤੇ ਵੀ ਆਪਦੀ ਪ੍ਰਾਈਵੇਟ ਜੌਬ ਨਹੀਂ ਕਰ ਸਕਦੇ ਕਿ ਕੋਈ ਸਾਡੇ ਕੋਲ ਲਾਇਸੈਂਸ ਨਹੀਂ ਆ। ਸਾਡੇ ਨਾਲ ਦੇ ਬੈਚ ਦੇ ਸਾਰੇ ਉਹ ਸਾਡੇ ਤੋਂ ਅੱਗੇ ਜਾ ਕੇ ਸਾਰੀਆਂ ਜਿੰਨੀਆਂ ਵੀ ਓਪਰਚੁਨਿਟੀਆਂ ਵਾ ਉਹ ਗ੍ਰੈਬ ਕਰ ਰਹੇ ਆ। ਉਹਨਾਂ ਨੂੰ ਸਰਕਾਰੀ ਨੌਕਰੀ ਉਹਨਾਂ ਨੂੰ ਮਿਲ ਜੂਗੀ, ਅਸੀਂ ਸਾਰੇ ਰਹਿ ਜਾਂਗੇ। ਸਾਡਾ ਕੀ ਕਸੂਰ ਆ? ਬਸ ਇਹ ਕਿ ਸਾਡੇ ਕਾਲਜ ਨੇ ਪਹਿਲ ਕਦਮੀ ਨਹੀਂ ਕੀਤੀ। ਸਾਡੇ ਲਈ ਜਿਹੜਾ ਕੰਮ ਕਰਨਾ ਸੀ, ਮਾਨਤਾ ਜਿਹੜੀ ਮਿਲਣੀ ਸੀ ਸਾਡੀ ਡਿਗਰੀ ਕੰਪਲੀਟ ਹੋਣ ਤੋਂ ਬਾਅਦ ਵੀ, ਉਹ ਵੀ ਨਹੀਂ ਸਾਨੂੰ ਮਿਲੀ। ਬਸ ਇਹੀ ਆ, ਅਸੀਂ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਕਿ ਜਲਦ ਤੋਂ ਜਲਦ ਸਾਡੇ ਲਈ ਕੁਝ ਕਰੇ, ਸਾਡੇ ਕਾਲਜ ਨੂੰ ਮਾਨਤਾ ਮਿਲੇ, ਸਾਨੂੰ ਆ- ਸਾਡੇ ਜਿਹੜੇ ਲਾਇਸੈਂਸ ਪਹਿਲਾਂ ਇਸ਼ੂ ਕੀਤੇ ਸੀ ਉਹ ਦੁਬਾਰਾ ਮਿਲੇ ਜਾਣ, ਕਿਉਂਕਿ ਸਾਡੀ ਕੋਈ ਗਲਤੀ ਨਹੀਂ ਆ। ਅਸੀਂ ਇੰਨੀਆਂ ਇੰਨੀਆਂ ਫੀਸਾਂ ਭਰੀਆਂ ਵਾ ਇੱਥੇ, ਅਸੀਂ ਆਪਦੇ ਲਾਇਸੈਂਸ ਦੇ ਹੱਕਦਾਰ ਹੈਗੇ ਆ। ਅਸੀਂ ਪੂਰੇ ਅ, ਮਤਲਬ ਤਰੀਕੇ ਦੇ ਨਾਲ ਆਪਦੀ ਡਿਗਰੀ ਕੰਪਲੀਟ ਕੀਤੀ ਆ।
ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਗੁਰਸਿਮਰਨਜੀਤ ਸਿੰਘ ਹੈ ਜੀ।
ਕਿਹੜੀ ਡਿਗਰੀ ਕੀਤੀ?
ਅਸੀਂ B V S C veterinary doctor ਦੀ ਡਿਗਰੀ ਕੀਤੀ ਹੈ ਜੀ, ਸਾਢੇ ਪੰਜ ਸਾਲ, college of veterinary science Rampura Phul ਤੋਂ।
ਕੀ ਹੈਗਾ ਹੁਣ ਜਿਹੜਾ ਮਾਮਲਾ ਹੈਗਾ, ਕੀ ਕਹਿ ਰਹੇ ਆ ਕਾਲਜ?
ਹਜੇ ਤੱਕ ਤਾਂ ਜੀ ਪਹਿਲਾਂ ਸਾਰੇ ਸਾਡੇ ਬੱਚਿਆਂ ਨੂੰ ਪਹਿਲਾਂ ਤਾਂ ਲਾਇਸੈਂਸ ਦਿੱਤੇ ਗਏ। ਉਸ ਤੋਂ ਬਾਅਦ ਫਿਰ ਅਖਬਾਰ 'ਚ ਇੱਕ ਪੰਜਾਬ ਸਰਕਾਰ ਵੱਲੋਂ ਨੋਟਿਸ ਕੱਢਿਆ ਗਿਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਵੀ ਇਹ ਜਿਹੜੇ ਕਾਲਜ ਦੇ ਬੱਚੇ ਨੇ ਉਹਨਾਂ ਨੂੰ ਆਪਾਂ ਐਲੀਜੀਬਲ ਨਹੀਂ ਮੰਨਦੇ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਸਾਡੇ ਕੋਈ ਸਾਥੀ ਜਿਵੇਂ ਸੀਗੇ, ਨੌਕਰੀ 'ਚੋਂ ਵੀ ਕੱਢੇ ਗਏ। ਇਹਨਾਂ ਨੂੰ ਪ੍ਰਾਈਵੇਟ ਥਾਂ ਨੌਕਰੀ ਕਰਦੇ ਸੀ, ਇਹਨਾਂ ਨੂੰ ਕੱਢਿਆ ਗਿਆ। ਇੱਕ ਸਾਡੀ ਸਪੈਸ਼ਲ ਫੌਜ ਦੀ ਇੱਕ ਯੂਨਿਟ ਹੁੰਦੀ ਆ, ਉਹਦੇ ਵਿੱਚੋਂ ਵੀ ਭਰਤੀ ਤੋਂ ਮਨਾ ਕਰਤਾ ਗਿਆ ਵੀ ਨਹੀਂ, ਆਪਾਂ ਨਹੀਂ ਕਰ ਸਕਦੇ। ਬਾਕੀ ਡਾਕਟਰ ਸਾਹਿਬ ਵੀ ਤੁਹਾਨੂੰ ਦੱਸਣਗੇ ਨਾ ਜਿਵੇਂ ਨੌਕਰੀ 'ਚੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ।
ਮੇਰਾ ਨਾਮ ਸ਼ਰੂਤੀ ਗੁਪਤਾ ਹੈ। ਮੈਂ ਇੱਥੇ ਸਾ- ਪ- ਸਾਢੇ ਪੰਜ ਸਾਲ ਡਿਗਰੀ ਕੀਤੀ ਹੈ, ਸਾਢੇ ਚਾਰ ਸਾਲ ਪੂਰੀ ਪੜ੍ਹਾਈ ਕੀਤੀ, ਇੱਕ ਸਾਲ ਪੂਰੀ ਟ੍ਰੇਨਿੰਗ ਲਗਾਈ, ਸਭ ਕੁਝ ਅਸੂਲਾਂ ਦੇ ਮੁਤਾਬਿਕ ਕੀਤਾ ਗਿਆ। ਫਿਰ ਵੀ ਸਾਡੇ ਲਾਇਸੈਂਸ ਸਾਡੇ ਤੋਂ ਵਾਪਸ ਲਿੱਤੇ ਗਏ। ਕਿਹਾ ਗਿਆ ਵੀ ਕਾਲਜ ਹਜੇ ਤੱਕ ਕਾਲਜ ਨੂੰ ਅਸੈਪਟੈਂਸ ਨਹੀਂ ਮਿਲੀ ਗਈ। ਇਹ 'ਚ ਸਾਡੀ ਕੋਈ ਗਲਤੀ ਨਹੀਂ ਹੈਗੀ। ਅਸੀਂ ਸਾਰੀ ਪੂਰੀ ਫੀਸਾਂ ਦਿੱਤੀਆਂ ਨੇ, ਪੂਰੀ ਟ੍ਰੇਨਿੰਗ ਕੀਤੀ ਹੈ, ਪੂਰੀ ਪੜ੍ਹਾਈ ਕੀਤੀ ਹੈ, ਸਭ ਕੁਝ ਸਭ ਕੁਝ ਇੰਸਟਰਕਸ਼ਨਸ ਮੁਤਾਬਿਕ ਕੀਤਾ। ਸਾਡੀ ਕੋਈ ਗਲਤੀ ਨਹੀਂ ਹੈਗੀ। ਸਾਨੂੰ ਸਾਡੇ ਲਾਇਸੈਂਸ ਵਾਪਸ ਕਰੋ।
ਲਾਇਸੈਂਸ ਕਿਹਨੇ ਵਾਪਸ ਲਿੱਤੇ ਗਏ?
ਸਾਡੇ ਤੋਂ ਸਾਡੇ ਕੋ- ਸਾਡੇ ਗਵਰਨਮੈਂਟ ਤੋਂ, ਪੰਜਾਬ ਕੌਂਸਲ ਤੋਂ ਸਾਡੇ ਕੋਲ ਮੈਸੇਜ ਆਏ ਸੀਗੇ ਵੀ ਆਪਣੇ ਲਾਇਸੈਂਸ ਵਾਪਸ ਕਰੋ, ਨਹੀਂ ਤਾਂ ਉਹਦੇ ਅਗੇਂਸਟ ਸਟੈਪਸ ਉਠਾਏ ਜਾਣਗੇ ਜੇ ਨਹੀਂ ਵਾਪਸ ਕੀਤੇ।
ਲੀਗਲ ਐਕਸ਼ਨ ਲਿਆ ਜਾਊਗਾ।
ਸਾਡੇ ਨਾਲ ਇਹ ਹੋਇਆ, ਜੂਨੀਅਰਸ ਨਾਲ ਵੀ ਹੋ। ਜੇ ਸਾਡੇ ਨਾਲ ਇਹ ਹੋਊਗਾ ਤਾਂ ਜੂਨੀਅਰਸ ਨਾਲ ਵੀ ਉਹੀ ਕੁਝ ਹੋਏਗਾ। ਸਾਡੇ ਸਭ ਦੇ ਛੇ ਸਾਲ ਖਰਾਬ ਹੋਣਗੇ। ਹੋ ਕੇ ਵੀ ਅਸੀਂ ਘਰੇ ਬੈਠੇ ਹਾਂ।
ਮੈਂ
ਜੌਬਸ ਆ ਰਹੀਆਂ ਤੇ ਅਸੀਂ
ਹੁਣ ਜੌਬਸ ਬਹੁਤ ਆ ਰਹੀਆਂ ਤੇ ਅਸੀਂ ਐਲੀਜੀਬਲ ਨਹੀਂ ਹੈਗੇ। ਹਾਲ ਹੀ 'ਚ ਆਰ ਵੀ ਸੀ ਦੀਆਂ ਪੋਸਟਾਂ ਨਿਕਲੀਆਂ ਸੀ, ਟ੍ਰੇਨਿੰਗ ਵਾਸਤੇ ਜਾ ਸਕਦੇ ਸੀਗੇ। ਰਾਜਸਥਾਨ 'ਚ ਪੋਸਟਾਂ ਨਿਕਲੀਆਂ ਸੀ, ਉਹਦੇ ਵਾਸਤੇ ਵੀ ਅਸੀਂ ਅਪਲਾਈ ਨਹੀਂ ਕਰ ਸਕਦੇ। ਜਦੋਂ ਤੱਕ ਸਾਨੂੰ ਵੈਲਿਡ ਵੈਲਿਡ ਡਿਗਰੀ ਤੇ ਵੈਲਿਡ ਲਾਇਸੈਂਸ ਨਹੀਂ ਮਿਲਦਾ, ਉਦੋਂ ਤੱਕ ਅਸੀਂ ਕਿਸੇ ਚੀਜ਼ ਲਈ ਐਲੀਜੀਬਲ ਨਹੀਂ ਤੇ ਅਨ ਅਨਐਮਪਲੋਇਡ ਲਵਾਂ ਰਵਾਂਗੇ ਤੇ ਸਾਡੇ ਸਾਢੇ ਪੰਜ ਡਿਗਰੀ ਸਾਢੇ ਪੰਜ ਸਾਲ ਦੀ ਡਿਗਰੀ ਦਾ ਵੀ ਕੋਈ ਫਾਇਦਾ ਨਹੀਂ ਜੇ ਅਸੀਂ ਜੌਬਸ ਲਈ ਐਲੀਜੀਬਲ ਨਹੀਂ ਹੈਗੇ।
ਪਹਿਲੀ ਗੱਲ ਤਾਂ ਇਹ ਹੈ ਸਰ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਆਥੋਰਾਈਜ਼ਡ ਨਹੀਂ ਹਾਂ ਬਰੀਫਿੰਗ ਲਈ। ਬਰੀਫਿੰਗ ਜਿਹੜੀ ਹੈ ਤੁਹਾਨੂੰ ਸਹੀ ਔਰ ਅਥਾਰਟੇਟਿਵ ਜਿਹੜੀ ਸਹੀ ਬਰੀਫਿੰਗ ਹੈ, ਉਹ ਤੁਹਾਨੂੰ ਲੁਧਿਆਣਿਓਂ ਮਿਲ ਸਕਦੀ ਹੈ। ਸਾਡੇ ਆਪਣੇ ਰਜਿਸਟਰਾਰ ਸਾਹਿਬ ਨੇ, ਉਹਨਾਂ ਨਾਲ ਕੰਟੈਕਟ ਕਰ ਲਓ ਜਾਂ ਸਾਡੇ ਪੀ ਆਰ ਓ ਨੇ ਡਾਕਟਰ ਹਰਪ੍ਰੀਤ ਸਿੰਘ, ਉਹਨਾਂ ਨਾਲ ਗੱਲ ਕਰ ਲਓ, ਉਹ ਤੁਹਾਨੂੰ ਸਹੀ ਦੱਸ ਸਕਦੇ ਕੀ। ਮੈਂ I am not authorized to give any briefing, ਠੀਕ ਹੈ ਜੀ। ਬਾਕੀ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਕਾਲਜ ਖੁੱਲ੍ਹੇ ਔਰ ਕਾਲਜ 'ਚ ਬੱਚਿਆਂ ਦੇ ਅੱਜ ਐਗਜ਼ਾਮ ਵੀ ਨੇ ਔਰ ਵੀ ਸੀ ਆਈ ਵਾਲੇ ਐਗਜ਼ਾਮ ਨੇ, ਤੇ ਜੇ ਅੱਜ ਇਹ ਨਾ ਹੋਏ ਤਾਂ ਵੀ ਸੀ ਆਈ ਤੋਂ ਦੁਬਾਰਾ ਤੋਂ ਪਰਮਿਸ਼ਨ ਲੈਣੀ ਪੈਣੀ ਹੈ। ਉਹਨਾਂ ਦੇ ਬੱਚਿਆਂ ਦੇ ਪੇਪਰਾਂ ਦੀ ਪ੍ਰੋਬਲਮ ਹੈ। ਉਸ ਤੋਂ ਵੀ ਪਹਿਲੋਂ ਮੇਰੇ ਇੱਕ ਪਸ਼ੂ ਪਾਲਕ ਵੀਰ ਨੇ, ਜਿਨ੍ਹਾਂ ਦੀਆਂ ਗਾਈਆਂ ਮੱਝਾਂ ਨੇ, ਉਹ ਆਪਣੀਆਂ ਗਾਈਆਂ ਮੱਝਾਂ ਦਾ ਟਰੀਟਮੈਂਟ ਕਰਾਉਣ ਆਏ ਨੇ, ਤੇ ਅਸੀਂ ਇਹਨਾਂ ਨੂੰ ਪੇਰੈਂਟਸ ਨੂੰ ਵੀ ਇਹ ਰਿਕੁਐਸਟ ਕਰਦੇ ਹਾਂ ਵੀ ਠੀਕ ਹੈ, ਤੁਹਾਡੀ ਜੋ ਵੀ ਪ੍ਰੋਬਲਮ ਅਸੀਂ ਸਮਝ ਰਹੇ ਹਾਂ, ਅਸੀਂ ਸਮਝਦੇ ਹਾਂ, ਸਾਡੀ ਯੂਨੀਵਰਸਿਟੀ ਸਮਝਦੀ ਹੈ, ਸਾਡੀਆਂ ਅਥਾਰਟੀਜ਼ ਜਿਹੜੀਆਂ ਨੇ ਬੜੇ ਜ਼ੋਰ ਸ਼ੋਰ ਨਾਲ ਲੱਗੀਆਂ ਹੋਈਆਂ ਨੇ, ਸਾਰੇ ਕੰਮ ਛੱਡ ਕੇ ਉਹ ਇਸੇ ਕੰਮ ਤੇ ਲੱਗੇ ਹੋਏ ਆ, ਤੇ ਅਸੀਂ ਇਹਨਾਂ ਦੀ ਵੀ ਜੋ ਵੀ ਇਹਨਾਂ ਦੇ ਕੰਸਰਨ ਨੇ ਅਸੀਂ ਮੰਨਦੇ ਹਾਂ, ਤੇ ਲੇਕਿਨ ਸਾਡੀ ਮੇਰੀ ਫੇਰ ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਹੈ, ਰਿਕੁਐਸਟ ਹੈ ਕਿ ਸਾਡਾ ਹਸਪੀਟਲ ਚੱਲਣ ਦੇਣ, ਸਾਡੀਆਂ ਕਾਲਜ ਚੱਲਣ ਦੇਣ, ਤਾਂ ਕਿ ਸਾਡੀਆਂ ਕਲਾਸਾਂ ਵੀ ਲੱਗਣ। ਸਾਡੇ ਬੱਚਿਆਂ ਦੇ ਪੇਪਰ ਐਨੂਅਲ ਪੇਪਰ ਹੈ ਜੀ, ਸਾਲ ਬਾਅਦ ਹੁੰਦੇ ਆ। ਜੇ ਹੁਣ ਨਾ ਹੋਏ ਤਾਂ ਵੀ ਸੀ ਆਈ ਤੋਂ ਪਰਮਿਸ਼ਨ ਦੁਬਾਰਾ ਤੋਂ ਲੈਣੀ ਪਏਗੀ। ਤੇ ਇਸ ਕਰਕੇ ਅਸੀਂ ਫੇਰ ਰਿਕੁਐਸਟ ਕਰਦੇ ਪੇਰੈਂਟਸ ਨੂੰ ਵੀ ਤੁਹਾਡੀ ਜਿਹੜੇ ਆਪਣੇ ਗਿਲੇ ਨੇ ਉਹ ਜਾਇਜ਼ ਨੇ, ਅਸੀਂ ਤੁਹਾਡੇ ਨਾਲ ਹੈ, ਅਥਾਰਟੀਜ਼ ਵੀ ਨਾਲ ਨੇ, ਸਾਡੇ ਹੀ ਬੱਚੇ ਨੇ ਇਹ, ਕੋਈ ਸਾਡੇ ਬੱਚੇ ਦੀ ਡਿਗਰੀ ਹੈ, ਸਾਨੂੰ ਪਤਾ ਹੈ ਅਸੀਂ ਵੀ ਬਹੁਤ ਔਖੇ ਹਾਂ, ਬਹੁਤ ਦੁਖੀ ਹਾਂ, ਲੇਕਿਨ ਇੱਕ ਸਮਾਂ ਹੁੰਦਾ ਹੈ ਜਦੋਂ ਆਪਾਂ ਕੰਮ ਹੀ ਕਰ ਸਕਦੇ ਹਾਂ। ਆਪਾਂ ਇਸ ਜਿਹੜੀ ਸਾਨੂੰ ਇਹ ਇੱਕ ਸਮੱਸਿਆ ਆਈ ਹੈ ਇਹਦਾ ਸੁਲਝਾ ਕਰੀਏ। ਉਹਦੇ ਲਈ ਸਾਡੇ ਵੀ ਸੀ ਸਾਹਿਬ, ਰਜਿਸਟਰਾਰ ਸਾਹਿਬ, ਸਾਰੀਆਂ ਅਥਾਰਟੀਜ਼ ਸਾਰੇ ਲੱਗੇ ਹੋਏ ਨੇ, ਸਾਰੇ ਅਸੀਂ ਜ਼ੋਰ ਲਾ ਰਹੇ ਹਾਂ ਪੂਰਾ, ਔਰ ਉਮੀਦ ਹੈ ਕਿ ਸਿਚੁਏਸ਼ਨ ਸੋਲਵ ਹੋ ਜਾਏਗੀ। ਤੇ ਸਾਡਾ ਇਹ ਮੇਰੀ ਇਹੀ ਰਿਕੁਐਸਟ ਹੈ ਪੇਰੈਂਟਸ ਨੂੰ ਵੀ ਤੇ ਬੱਚਿਆਂ ਨੂੰ ਵੀ ਕਿ ਕਿਰਪਾ ਕਰਕੇ ਧੀਰਜ ਰੱਖੋ, ਪੇਸ਼ੈਂਸ ਰੱਖੋ, ਸਾਰਾ ਕੁਝ ਪੇਸ਼ੈਂਸ ਨਾਲ ਹੁੰਦਾ ਹੈ। ਆਪਾਂ ਜਦੋਂ ਅਥਾਰਟੀਜ਼ ਨਾਲ ਹੈ ਤੁਹਾਡੇ, ਅਸੀਂ ਸਾਰੇ ਤੁਹਾਡੇ ਨਾਲ ਹੈ, ਆਪ ਸਾਨੂੰ ਵੀ ਪਤਾ ਹੈ ਕਿ ਪ੍ਰੋਬਲਮ ਹੈਗੀ, ਅਸੀਂ ਨਾਲ ਲੱਗੇ ਹਾਂ। ਤੇ ਮੈਂ ਕੋਸ਼ਿਸ਼ ਕਰ ਰਿਹਾ ਕਿ ਪੇਰੈਂਟਸ ਦੀ ਆਪਣੇ ਵੀਸੀ ਸਾਹਿਬ ਨਾਲ ਗੱਲ ਕਰਾ ਦਿਆਂ ਹੁਣੇ ਜਸਟ now, ਤੇ ਜੇ ਹੋ ਸਕੀ ਤਾਂ।
ਬੱਚੇ ਕਹਿ ਰਹੇ ਵੀ ਸਾਥੋਂ ਡਿਗਰੀਆਂ ਵਾਪਸ ਲੈ ਕੇ ਆਏ ਗਈਆਂ।
ਅ, ਇਹ ਸਾਰਾ ਕੁਝ ਜੀ ਤੁਸੀਂ ਜੇ ਗੱਲ ਕਰਨੀ ਹੈ ਸਾਡੇ ਰਜਿਸਟਰਾਰ ਸਾਹਿਬ ਨਾਲ ਕਰੋ।